ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਅੱਜ ਅਸੀਂ ਮੋਗਾ ਜ਼ਿਲ੍ਹਾ ਦੇ ਹਲਕੇ Bagapurana ਵਿੱਚ ਪਹੁੰਚੇ ਸੀ, ਜਿੱਥੇ ਕਿ Shri Guru Ravidas Nagar ward number ਇੱਕ ਦੇ ਵਿੱਚ ਆਪਾਂ ਅੱਜ ਸਾਰੇ ਸਾਥੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਸਮੁੱਚੀ ਟੀਮ, Bagha Purana ਦੀ ਸਮੁੱਚੀ ਯੂਨਿਟ ਤੋਂ, ਕਿਉਂਕਿ ਇਸ ਤੋਂ ਬਾਅਦ ਅਸੀਂ ਜਿਹੜਾ ਸਮਾਧ ਭਾਈ ਜਾਣਾ ਸੀ, ਉੱਥੇ ਵੀ ਜਿਹੜੀ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਇਕਾਈ ਆ ਲਾਉਣੀ ਆ। ਉਸ ਤੋਂ ਬਾਅਦ ਮਲੋਟ ਦਾ ਤੇ ਫਿਰੋਜ਼ਪੁਰ ਦਾ ਜਿਹੜਾ ਜਿੱਧਰਲਾ ਹਲਕੇ ਦਾ ਰੱਖਿਆ ਸੀਗਾ ਵੀ ਆਪਣੇ ਸਾਥੀਆਂ ਨੂੰ ਮਿਲ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਵਿੱਚ ਵਾਧਾ ਕੀਤਾ ਜਾਵੇ। ਸੋ ਸਾਡੇ ਕਾਫੀ ਚਿਰ ਤੋਂ ਸਾਡਾ ਛੋਟਾ ਭਰਾ ਪ੍ਰਿੰਸ ਜਿਹੜਾ ਗੁਰੂ Shri Guru Ravidas ਨਗਰ ਦਾ, ਇੱਥੇ ਆਹ ਜਿਹੜਾ ਤੁਸੀਂ ਦੇ- ਜਿੱਥੇ ਖੜ੍ਹੇ ਹਾਂ ਆਪਾਂ, ਇਹ ਇਹਨਾਂ ਦੀ ਇੱਥੇ ਰਹਿੰਦੇ ਸੀਗੇ, ਘਰ ਸੀਗਾ ਜਿਹੜਾ ਕਿ ਲਗਭਗ ਦੋ ਢਾਈ ਮਰਲੇ ਦੇ ਵਿੱਚ ਜਿਹੜਾ ਘਰ ਬਣਿਆ। ਜਦੋਂ ਕਿ ਬੜੋ ਹੜ੍ਹਾਂ ਆਪਾਂ ਦੇਖਿਆ ਹੀ ਆ, ਪੂਰਾ ਪੰਜਾਬ ਜਿਹੜਾ ਹੜ੍ਹਾਂ ਦੇ ਹੜ੍ਹਾਂ ਦੇ ਕਰਕੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਕਿਉਂਕਿ ਜਿਹੜੇ ਹੜ੍ਹ ਆਉਂਦੇ ਆ ਉਹ ਕੋਈ ਜਾਤ ਪਾਤ ਨਹੀਂ ਦੇਖਦੇ, ਉਹ ਫਿਰ ਜਿੱਧਰ ਨੂੰ ਵਹਾਅ ਹੁੰਦਾ ਤੇ ਫਿਰ ਕਈਆਂ ਦਾ ਨੁਕਸਾਨ ਹੋਇਆ ਜੀ। ਕਈਆਂ ਐਨ ਜੀ ਓ ਨੇ, ਸੰਤ ਸਮਾਜ ਨੇ, ਦੇਸ਼ਾਂ ਵਿਦੇਸ਼ਾਂ ਤੋਂ ਕਾਫੀ ਸੰਗਤਾਂ ਨੇ ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਬਹੁਤ ਹਰ ਕੰਟਰੀ ਨੇ ਸਹਿਯੋਗ ਦਿੱਤਾ, ਜਿਸ ਵਿੱਚ ਅਸੀਂ ਲਗਾਤਾਰ ਲੰਗਰ ਦਾ ਪ੍ਰਬੰਧ, ਕਈ ਜਿਹੜੇ ਪਿੰਡਾਂ ਦੇ ਵਿੱਚ ਕਾਫੀ ਸਮਾਨ ਸਮੱਗਰੀ, ਕੰਬਲ ਤੇ ਕਾਫੀ ਕੁਝ ਜਿਹੜਾ ਆ ਲਗਾਤਾਰ ਦਿੰਦੇ ਰਹੇ। ਸੋ ਕਾਫੀ ਚਿਰ ਤੋਂ ਇੱਥੇ ਆਉਣ ਦਾ ਕਾਫੀ ਵਾਰ ਸਾਡੇ ਪ੍ਰਧਾਨ ਜੀ ਨੇ ਕਿਹਾ, ਪਰ ਨਹੀਂ ਆਏ, ਪਰ ਇੱਥੇ ਆ ਕੇ ਪਤਾ ਲੱਗਾ ਵੀ ਲਗਭਗ ਪੰਜ ਛੇ ਮਹੀਨੇ ਹੋ ਗਏ, ਪੰਜ ਛੇ ਮਹੀਨੇ ਪੰਜ ਛੇ ਮਹੀਨੇ ਤੋਂ ਦੇਖੋ ਘਰੋਂ ਬੇਘਰ ਜਦੋਂ ਬੰਦਾ ਰਵੇ ਤਾਂ ਬੜਾ ਦੁੱਖ ਲੱਗਦਾ, ਉਹ ਵੀ ਆਪਣੇ ਸਮਾਜ ਦੇ ਜਦੋਂ ਬੰਦੇ ਹੁੰਦੇ ਨੇ। ਸੋ ਅੱਜ ਅਸੀਂ ਸਾਰੇ ਸਾਥੀ ਪਹੁੰਚੇ ਸੀ। ਦੇਖੋ ਅਸੀਂ ਕਰਨ ਵਾਲੇ ਤਾਂ ਕੁਛ ਨਹੀਂ, ਕਰਨ ਵਾਲਾ ਤਾਂ ਪਰਮਾਤਮਾ ਹੀ ਹੁੰਦਾ। ਬਈ ਇਹ ਆ ਵੀ ਆਪਣੇ ਸਮਾਜ ਨਾਲ ਖੜ੍ਹਨਾ, ਹੌਸਲਾ ਅਫਜ਼ਾਈ ਕਰਨਾ ਬਹੁਤ ਵੱਡੀ ਗੱਲ ਹੁੰਦੀ। ਇਸ ਪਰਿਵਾਰ ਦੇ ਨਾਲ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਇਹਨਾਂ ਨੂੰ ਵਾਅਦਾ ਕਰਦੇ ਹਾਂ ਵੀ ਇੱਕ ਦੋ ਦਿਨ ਦੇ ਵਿੱਚ, ਕੱਲ੍ਹ ਪਰਸੋਂ ਦੋ ਦਿਨ ਦੇ ਵਿੱਚ ਇਹਨਾਂ ਦਾ ਜਿਹੜਾ ਕਾਰਜ ਆ ਮਕਾਨ ਦਾ ਸ਼ੁਰੂ ਕੀਤਾ ਜਾਊਗਾ, ਤਾਂ ਜੋ ਇਹਨਾਂ ਦੇ ਜਲਦੀ ਇਹਨਾਂ ਦਾ ਜਿਹੜਾ ਘਰ ਆ ਬਣ ਕੇ ਇਹ ਆਪਣੇ ਘਰ ਦੇ ਵਿੱਚ ਜਿਹੜਾ ਰਹਿ ਸਕਣ। ਜਿਹੜੀਆਂ ਬਾਹਰਲੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਆ, ਐਨ ਆਰ ਆਈ ਸਾਥੀ ਸਾਡੇ ਜੁੜੇ ਆ, ਇਹ ਵੀਡੀਓ ਰਾਹੀਂ ਉਹਨਾਂ ਤੱਕ ਮੈਸੇਜ ਜਿਹੜਾ ਪਹੁੰਚਾਵਾਂਗੇ, ਤਾਂ ਜੋ ਹਰ ਕੰਟਰੀ ਵਿੱਚ ਜਿਹੜੇ ਸਾਥੀ ਸਾਡੇ ਨਾਲ ਫੋਨ 'ਤੇ ਵਾਰਤਾਲਾਪ ਹੁੰਦੀ ਆ, ਉਹਨਾਂ ਨੂੰ ਆਹ ਵੀਡੀਓ ਵੀ ਦਿਖਾ ਲਾਂਗੇ। ਤੇ ਇਹ ਪ- ਮੁੰਡੇ ਦੇ ਪ੍ਰਿੰਸ ਦੇ ਫਾਦਰ ਸਾਹਿਬ ਆ, ਮਦਰ ਆ, ਇਹ ਮੁੰਡਾ ਪ੍ਰਿੰਸ ਆ, ਇਹ ਇਹਨਾਂ ਦਾ ਘਰ ਆ, ਅਸੀਂ ਜਿਹੜੇ ਬੈਠੇ ਆ, ਕਿਉਂਕਿ ਜਿਹੜਾ ਇਹ ਨਗਰ ਆ ਇਹ ਵੀ Shri Guru Ravidas ਮਹਾਰਾਜ ਨਗਰ ਦੇ ਨਾਂ 'ਤੇ ਜਿਹੜਾ ਸਾਰਾ ਭਾਈਚਾਰਾ ਸਾਡਾ ਆਪਣਾ। ਸੋ ਅਸੀਂ ਰਲ ਮਿਲ ਕੇ ਹੋਰ ਵੀ ਜਿਹੜਾ ਕੋਈ ਮਦਦ ਕਰਨਾ ਚਾਹੁੰਦਾ ਹੈ ਤੇ ਆਪਾਂ ਸਿੱਧਾ ਹੀ ਪਰਿਵਾਰ ਨੂੰ ਜਿਹੜਾ ਆ ਇੱਥੇ ਤੱਕ ਸਮੱਗਰੀ ਜਿਹੜੀ ਆ ਸਮਾਨ ਦੇ ਦਾਂਗੇ, ਤਾਂ ਜੋ ਉਹਨਾਂ ਦਾ ਕਾਰਜ ਜਲਦੀ ਸ਼ੁਰੂ ਹੋਵੇ। ਮੈਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਨੂੰ ਸਾਰੀ ਸਾਥੀਆਂ ਵੱਲੋਂ ਅਤੇ ਹੋਰ ਵੀ ਜਿਹੜੀਆਂ ਐਨ ਜੀ ਓ ਬਣੀਆਂ ਸਾਰੀਆਂ ਕੰਟਰੀਆਂ, ਜਿਹੜਾ ਜਿਹੜਾ ਦਾਨੀ ਸੱਜਣ ਸਾਨੂੰ ਦਾਨ ਦਊਗਾ ਤੇ ਆਪਾਂ ਉਹਨਾਂ ਦਾ ਨਾਮ ਵੀ ਜਿਹੜਾ ਅਗਲੀ ਵੀਡੀਓ ਵਿੱਚ ਪਾ ਕੇ ਜਿਹੜਾ ਕਾਰਜ ਸ਼ੁਰੂ ਕਰ ਦਾਂਗੇ। ਸੋ ਤੁਹਾਡਾ ਪ੍ਰਧਾਨ ਜੀ ਵਾਅਦਾ ਕਰਦੇ ਹਾਂ ਵੀ ਆਪਾਂ ਦੋ ਦਿਨ ਦੇ ਵਿੱਚ ਵਿੱਚ ਜਿਹੜਾ ਇਹ ਕੰਮ ਆ ਆਪਾਂ ਸ਼ੁਰੂ ਕਰਾ ਦਈਏ, ਤਾਂ ਜੋ ਪਰਿਵਾਰ ਆਪਣੇ ਹੱਸਦਾ ਖੇਡਦਾ ਆਪਣੇ ਇਸ ਰਵੇ, ਕਿਉਂਕਿ ਇਹ ਮੁੰਡੇ ਦਾ ਛੋਟੀ ਉਮਰ ਹੈ ਹਲੇ, ਗਾਂਹ ਇਹਦਾ ਵਿਆਹ ਵੀ ਕਰਨਾ, ਵੀ ਘਰ ਹੋਵੇ ਤਾਂ ਉਹਦਾ ਬੰਦਾ ਫਿਰ ਕਿਤੇ ਕਾਰਜ ਸੰਪੂਰਨ ਹੁੰਦੇ ਆ, ਕਿਉਂਕਿ ਘਰ ਹੋਣਾ ਜ਼ਰੂਰੀ ਹੈ। ਫਿਰ ਜਦੋਂ ਕਿਤੇ ਵਿਆਹ ਦਾ ਕਾਰਜ ਵੀ ਹੁੰਦਾ, ਕੋਈ ਕਾਰਜ ਹੁੰਦਾ, ਸਭ ਤੋਂ ਪਹਿਲਾਂ ਪੁੱਛਦੇ ਆ ਵੀ ਤੁਹਾਡਾ ਘਰ ਬਣਿਆ।
ਕੋਈ ਇਹ ਨਹੀਂ ਦੇਖਦਾ ਵੀ ਜਾਤ ਪਾਤ ਨਹੀਂ ਪੁੱਛਦਾ ਅੱਜ ਸਮੇਂ 'ਚ, ਪਹਿਲਾਂ ਘਰ ਬਾਰ ਦੇਖਦੇ ਵੀ ਜਿੱਥੇ ਕੁੜੀ ਨੇ ਆਉਣਾ, ਸੋ ਇਹ ਚੰਗਾ ਘਰ ਬਣ ਸਕੇ ਤਾਂ ਜੋ ਆਪਣਾ ਜਿਹੜਾ ਮੁੰਡਾ ਵੀ ਆਪਣਾ ਪਰਿਵਾਰ 'ਚ ਵਾਧਾ ਕਰ ਸਕੇ। ਸੋ ਅੱਜ ਮੈਂ ਸਾਰੀ ਜਿਹੜੇ ਇਲਾਕਾ ਨਿਵਾਸੀ ਗੁਰੂ ਰਵਿਦਾਸ ਟਾਈਗਰ ਸਾਰੇ ਸਾਥੀ ਜਿਹੜਾ ਸਾਡੇ ਸੱਦੇ ਤੇ ਪਹੁੰਚੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਆਪਾਂ ਇਹਨਾਂ ਦੇ ਰਲ ਮਿਲ ਕੇ ਜਿਹੜਾ ਹੋਰ ਵੀ ਸਾਥੀਆਂ ਨੂੰ ਅਪੀਲ ਕਰਦਾ ਮਾਧਿਅਮ ਰਾਹੀਂ ਵੀ ਆਪਾਂ ਜਿਨ੍ਹਾਂ ਨੇ ਮਦਦ ਕਰਨੀ ਹੈ ਵੀ ਆਪਾਂ ਸਾਰੇ ਰਲ ਮਿਲ ਕੇ ਸਹਾਇਤਾ ਕਰੀਏ, ਕਿਉਂਕਿ ਇਹ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹੁੰਦਾ ਵੀ ਆਪਾਂ ਰਲ ਮਿਲ ਕੇ ਜੋ ਕੁਝ ਵੀ ਦਈਏ ਤਾਂ ਜੋ ਇਹ ਪਰਿਵਾਰ ਤੱਕ ਵਿਚਾਰਿਆਂ ਨੂੰ ਹੌਸਲਾ ਵੀ ਇਹਨਾਂ ਦਾ ਮਨ ਵੀ ਟੁੱਟੂਗਾ ਨਹੀਂ। ਇਹ ਵੀ ਕਹੋਗੇ ਵੀ ਲੈ ਸਾਡੇ ਸਮਾਜ ਨੇ ਸਾਡੀ ਬਾਂਹ ਫੜੀ ਹੈ, ਕਿਉਂਕਿ ਆਸ ਹੁੰਦੀ ਹੈ ਆਪਣੇ ਸਮਾਜ ਤੋਂ ਹੀ, ਅਸੀਂ ਆਪਣੇ ਸਮਾਜ ਨੂੰ ਹੀ ਕਹਿ ਸਕਦੇ ਹਾਂ। ਤੇ ਜਿਹੜੇ ਬਾਹਰ ਲੋਕ ਬੈਠੇ ਆ, ਕਾਰੋਬਾਰ ਕਰਦੇ ਆ, ਉਹਨਾਂ ਤੱਕ ਜਿਹੜਾ ਬੇਨਤੀ ਵੀ ਕਰਦੇ ਆ ਵੀ ਭਾਜੀ ਆਪਾਂ ਇਹਨਾਂ ਦਾ ਘਰ ਬਣਾਉਣ ਵਿੱਚ ਪੂਰੀ ਮਦਦ ਕਰੀਏ। ਸੋ ਇੰਨੀ ਬੇਨਤੀ ਕਰਦਾ ਸਾਰਿਆਂ ਦਾ ਜੀ ਆਇਆਂ ਕਰਦਾ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।